ਇਸ਼ਨਾਨ ਪਵਿੱਤਰ ਹੋਏ ਵਾਹਿਗੁਰੂ ਬਿਨ ਅਵਰ ਨ ਕਹੈ, ਵਾਹਿਗੁਰੂ ਬਿਨ
ਅਵਰ ਨ ਕਹੈ।
ਇਸ਼ਨਾਨ ਕਰਕੇ ਪਵਿੱਤਰ ਹੋ ਕੇ ਬੈਠਣਾ ਹੈ। ਫਿਰ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਤੁਸੀਂ ਜਪਜੀ ਸਾਹਿਬ ਪੜ੍ਹੋ, ਹੋਰ ਕੋਈ ਬਾਣੀ ਪੜ੍ਹੋ, ਜਾਂ ਫਿਰ ਵਾਹਿਗੁਰੂ ਵਾਹਿਗੁਰੂ ਕਰੋ। ਇਹ ਭਾਈ ਨੰਦ ਲਾਲ ਜੀ ਦਾ ਸਾਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰੇ ਹੋਏ ਬਚਨਾਂ ਨੂੰ ਕਲਮਬੰਦ ਕੀਤਾ ਹੈ। ਨਭ ਤਨ ਕੁੰਭ ਪੂਰ ਜਲ ਲੇਹੈ, ਨਭ ਤਨ ਕੁੰਭ ਪੂਰ ਜਲ ਲਹੈ, ਗੋਬਿੰਦ ਸਿੰਘ ਸਫਲ ਤਿਨ ਦੇਹੈ, ਗੋਬਿੰਦ ਸਿੰਘ ਸਫਲ ਤਿਨ ਦੇਹੈ। ਹੁਣ ਜਿਹੜਾ ਪਾਣੀ ਪਾਉਣਾ, ਚੌਥੀ ਚੀਜ਼। ਤਿੰਨ ਚੀਜ਼ਾਂ ਤਾਂ ਪਹਿਲਾਂ ਅਸੀਂ ਲੈ ਲਈਆਂ, ਆਟਾ ਲੈ ਲਿਆ, ਖੰਡ ਲੈ ਲਈ ਤੇ ਘਿਓ ਲੈ ਲਿਆ। ਹੁਣ ਚੌਥੀ ਚੀਜ਼, ਉਹਦੇ ਵਿੱਚ ਪਾਣੀ ਪੈਣਾ। ਉਹ ਕੋਰਾ ਕੁੰਭ ਹੋਣਾ ਚਾਹੀਦਾ। ਕੋਰੇ ਭਾਂਡੇ ਵਿੱਚ ਪਾ ਕੇ ਸੁੱਚਾ ਪਾਣੀ ਕੋਲੇ ਰੱਖੋ, ਉਹਨੂੰ ਫਿਰ ਉਬਾਲ ਲਵੋ, ਉਬਾਲ ਕੇ ਸਮਾਰ ਕੇ ਫਿਰ ਉਹਨੂੰ ਕੋਸਾ ਜਿਹਾ ਕਰਕੇ ਫਿਰ ਪ੍ਰਸ਼ਾਦ ਵਿੱਚ ਪਾ ਦਿਓ। ਇਹ ਵਿਧੀ ਸਤਿਗੁਰੂ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਨਭ ਤਨ ਕੁੰਭ ਪੂਰ ਜਲ ਲੇਹੈ, ਨਭ ਤਨ ਕੁੰਭ, ਗੋਬਿੰਦ ਸਿੰਘ ਸਫਲ ਤਿਨ ਦੇਹੈ, ਗੋ।